ਬਾਈ, ਜਿਹੜੇ ਮੂਹਰਲੇ ਸਾਰੇ ਵਿਕਾਊ ਆ, ਸੋਨੂੰ ਵੀ ਪਤਾ ਹੈ। ਹੁਣ ਧਰਨੇ ਤੇ ਕੀ ਹੋਇਆ? ਉਹਨਾਂ ਨੇ police ਨੇ ਕਾਹਤੋਂ ਭਜਾਤੇ? ਉੱਥੇ ਬੰਦੇ ਹੀ ਨਹੀਂ ਸੀ ਟਰਾਲੀਆਂ 'ਚ, ਕਿਹੜੇ ਬੰਦੇ ਸੀ ਉੱਥੇ? ਕਿਉਂਕਿ ਸਭ ਨੂੰ ਪਤਾ ਵਿਕਾਊ ਲੋਕ ਆ। ਚਾਰ ਕੋਈ ਪੰਜਾਬ ਦੀਆਂ ਗੱਲਾਂ ਕਰ ਦਿੰਦਾ ਵੀ ਐਂ ਜਿਵੇਂ ਅਗਲਾ ਕਹਿੰਦਾ ਵੀ ਰਾਖਾ ਹੈ, ਉਹਦੇ ਮਗਰ ਚੱਲ ਪੈਂਦੇ। ਠੀਕ ਆ, ਹੁਣ ਕਿੱਥੇ ਲੱਖੇ ਹੋਣੀ ਜਾਂ ਹੋਰ ਸਮਾਜ ਸੇਵੀ ਕਿੱਥੇ, ਉੱਥੇ ਪਹੁੰਚਦੇ ਕਾਹਤੋਂ ਨਹੀਂ ਗੇ? ਪਟਿਆਲੇ ਕਿਹੜੀ ਜਥੇਬੰਦੀ ਪਹੁੰਚੀ ਆ, ਕਿਹੜਾ ਬੰਦਾ ਪਹੁੰਚਿਆ, ਕਿਹੜਾ ਸਮਾਜ ਸੇਵੀ ਪਹੁੰਚਿਆ, ਕਿਸੇ ਨੇ ਜਾ ਕੇ ਉੱਥੇ ਹਾਂ ਦਾ ਨਾ ਮਾਰਿਆ? ਪਹਿਲੀ ਗੱਲ, ਤੁਸੀਂ ਵੀਡੀਓ ਨਹੀਂ ਸ਼ੇਅਰ ਕਰਦੇ। ਵੀਡੀਓ ਸ਼ੇਅਰ ਕਰਨ ਦਾ ਫਰਜ਼ ਹੈ। ਵੀਡੀਓ ਤੁਸੀਂ ਉਹਨਾਂ ਦੀ ਸ਼ੇਅਰ ਕਰਦੇ ਆ ਵੀ ਜਿਹੜੇ ਦੋ ਮੂੰਹੇ ਲੋਕ ਆ, ਜਿਹੜੇ ਦੋਗਲੇ ਲੋਕ ਆ, ਉਹਨਾਂ ਦੀ ਵੀਡੀਓ ਸ਼ੇਅਰ ਕਰਦੇ ਆ ਤੁਸੀਂ, ਉਹਨਾਂ ਨੂੰ ਪ੍ਰਮੋਟ ਕਰਦੇ ਆ। ਪੰਜਾਬੀਓ, ਤੁਹਾਡਾ ਕੁਛ ਨਹੀਂ ਬਣ ਸਕਦਾ। ਤੁਸੀਂ ਸਿਰਫ ਦੋਗਲੇ ਬੰਦਿਆਂ ਮਗਰ ਚੱਲਦੇ ਆ, ਦੋਗਲਿਆਂ ਮਗਰ, ਜਿਨ੍ਹਾਂ ਦੇ ਦੋ ਦੋ ਮੂੰਹ ਆ। ਕੁਛ ਨਹੀਂ ਪਤਾ ਵੀ ਤੁਹਾਡਾ ਉਹ ਉਹਨਾਂ ਦੀ ਸੋਚ ਕੀ ਹੈ ਜਾਂ ਕਿਵੇਂ। ਜੈਨੂਅਨ ਬੰਦੇ ਨਾਲ ਤੁਸੀਂ ਨਹੀਂ ਖੜਦੇ। ਪਟਿਆਲੇ ਜਿਹੜੀ ਘਟਨਾ ਚੱਲ ਰਹੀ ਹੈ, ਸਾਰਿਆਂ ਨੂੰ ਪਤਾ, ਪੂਰੇ ਪੰਜਾਬ 'ਚ, ਪੂਰੇ ਜਿੱਥੋਂ ਤੱਕ ਚੱਲਦਾ ਮੀਡੀਆ ਉੱਥੋਂ ਤੱਕ ਪਹੁੰਚੀ ਹੋਈ ਹੈ ਗੱਲ ਵੀ ਭੈਣ ਆਪਦੇ ਜਸਟਿਸ ਲਈ ਕੀ ਕੁਛ ਕਰ ਰਹੀ ਆ। ਉਹ ਕਹਿੰਦੀ ਮੈਂ ਖੜਨਾ ਵੀ ਐਂਡ ਤੱਕ ਖੜੂੰਗੀ, ਭਾਵੇਂ ਮੇਰੀ ਮੌਤ ਹੋ ਜੇ। ਪਰ ਉੱਥੇ ਕਿੰਨੇ ਕੁ ਪਹੁੰਚੇ ਆ, ਕਿਹੜੀ ਜਥੇਬੰਦੀ ਪਹੁੰਚੀ ਆ, ਕਿਹੜੇ ਸਮਾਜ ਸੇਵੀ ਪਹੁੰਚੇ ਆ, ਕਿਹੜੇ ਆਗੂ ਪਹੁੰਚੇ, ਪਹਿਲਾਂ ਮੈਨੂੰ ਇਹ ਦੱਸੋ। ਇੱਕ ਉਹਨਾਂ ਨਾਲ ਜੇ ਇੰਨਾ ਧੱਕਾ ਹੋ ਸਕਦਾ, ਜਿਹੜੇ ਫੌਜ ਦੇ ਅਫਸਰ ਆ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਤੁਸੀਂ ਤਾਂ ਕੁਛ ਵੀ ਨਹੀਂ ਬਾਈ, ਆਪਾਂ ਤਾਂ ਕੁਛ ਵੀ ਨਹੀਂ। ਆਪਾਂ ਸਿਰਫ ਐਂ ਕਹਿੰਦੇ ਵੀ ਇੱਕ ਬੰਦਾ ਮੂਹਰੇ ਖੜਾ ਹੋਵੇ ਤੇ ਆਪਾਂ ਮਗਰ ਚੱਲੀਏ ਉਹਦੇ, ਪਰ ਗਾਂਹ ਵਾਲੇ ਬੰਦੇ ਦਾ ਤੁਹਾਨੂੰ ਯਕੀਨ ਹੈਗਾ? ਉਹ ਜੈਨੂਅਨ ਬੰਦੇ ਆ, ਸਭ ਨੂੰ ਪਤਾ ਵੀ ਉਹ ਕਿਸੇ ਪਾਰਟੀ ਨਾਲ ਸੰਬੰਧ ਨਹੀਂ, ਕੁਛ ਨਹੀਂ, ਉਹ ਜੈਨੂਅਨ ਬੰਦੇ ਆ, ਉਹ ਹੱਕ ਲਈ ਲੜਦੇ ਆ। ਆਪਣੇ ਹੱਕ ਲਈ ਹੀ ਲੜਨਾ ਹੁੰਦਾ ਵੀ ਐ ਨਹੀਂ ਹੈਗਾ ਵੀ ਕੋਈ ਆਪਾਂ ਨੂੰ ਹੱਕ ਦਵਾਊਗਾ। ਇਹ ਤੁਹਾਡਾ ਵਹਿਮ ਆ। ਕਦੇ ਲੜ ਪਏ ਜੀ, ਝੰਡਿਆਂ ਪਿੱਛੇ ਲੜ ਪਏ, ਠੀਕ ਆ, ਸਾਡੇ ਝੰਡੇ ਉਤਾਰ ਤੇ। ਤੁਹਾਡੇ 'ਚ ਹਿੰਮਤ ਰੱਖੋ ਉਹਨਾਂ ਵਾਲੀ। ਝੰਡਿਆਂ ਪਿੱਛੇ ਲੜੀ ਜਾਂਦੇ ਆ, ਕਾਰਵਾਈਆਂ ਕਰੀ ਨਾ, ਆਪਸ ਵਿੱਚ ਦੰਗੇ ਕਰਾਉਣੇ ਤੁਸੀਂ। ਤੁਸੀਂ ਦਿਲ ਰੱਖੋ। ਉਹ ਦੇਖ, ਇੱਕ ਔਰਤ ਹੋ ਕੇ ਕਿੱਡਾ ਦਿਲ ਆ, ਕਿੰਨਿਆਂ ਨਾਲ ਮੱਥਾ ਲਾਈ ਬੈਠੀ ਆ। ਉਹਨੂੰ ਕਿੰਨੇ ਦਿਨ ਹੋ ਗਏ ਸੁੱਤੀ ਨਹੀਂ, ਬੇਚੈਨ ਆ, ਦਿਨ ਰਾਤ ਇੱਕ ਕੀਤਾ ਪਿਆ। ਉਹ ਕਹਿੰਦੀ, ਸੁਣਦੇ ਆਪਾਂ ਵੀਡੀਓ, 2 ਘੰਟੇ ਸੌਂਦੀ ਆ, ਘੰਟਾ ਸੌਂਦੀ, ਕਿਤੇ ਉਹਨੂੰ ਉਹਦੇ ਜਿਹਦੇ ਇਹ ਐਕਸੀਡੈਂਟ ਹੁੰਦਾ, ਕਿਤੇ ਥਾਣੇ 'ਚ, ਕਿਤੇ ਹਸਪਤਾਲ 'ਚ, ਸਾਰੀ ਰਾਤ ਐਂ ਫਿਰਦੀ ਰਹੀ ਉਹ, ਪਰ ਫੇਰ ਵੀ ਉਹ ਖੜੀ ਆ। ਉਹ ਹੁੰਦੀ ਆ ਅਸਲੀ ਲੜਾਈ ਜਿਹੜੀ ਆਪਣੇ ਵਾਸਤੇ ਲੜੀ। ਆਪਾਂ ਕਹਿੰਦੇ ਵੀ ਲੋਕ ਸਾਡੀ ਖਾਤਰ ਲੜਨਗੇ। ਤੁਸੀਂ ਐਂ ਦੱਸੋ, ਤੁਹਾਡਾ ਪਰਿਵਾਰ, ਤੁਹਾਡੀ ਲੜਾਈ ਹੈ ਜਿਹੜੀ, ਤੁਹਾਡੀ ਮੁਸੀਬਤ, ਤੁਹਾਡਾ ਪਰਿਵਾਰ ਸਿਰ ਲੈਂਦਾ? ਨਹੀਂ ਲੈਂਦਾ। ਉਹ ਵੀ ਪਾਸੇ ਹੋ ਜਾਂਦੇ, ਰਿਸ਼ਤੇਦਾਰ ਤਾਂ ਬੜੀ ਦੂਰ ਦੀ ਗੱਲ ਹੁੰਦੀ ਆ। ਇਹ ਆਪ ਨੂੰ ਨਜਿੱਠਣੀ ਪੈਂਦੀ ਹੁੰਦੀ ਆ। ਮਿੱਤਰੋ, ਜੇ ਆਪਾਂ ਜੈਨੂਅਨ ਬੰਦੇ ਨਾਲ, ਸਹੀ ਬੰਦੇ ਨਾਲ ਖੜਾਂਗੇ, ਵੀ ਜਿਹੜਾ ਪਤਾ ਬੰਦਾ ਸਹੀ ਆ, 100% ਸਹੀ ਆ, ਵੀ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ ਕੋਈ, ਉਹਨੂੰ ਐ ਨਹੀਂ ਹੈਗਾ ਮੈਂ ਆਗੂ ਬਣਨਾ ਜਾਂ ਕੁਝ ਹੋਰ, ਉਹ ਜੈਨੂਅਨ ਬੰਦੇ ਨਾਲ ਧੱਕਾ ਹੁੰਦਾ, ਜੇ ਉਹਦੇ ਨਾਲ ਖੜੋਗੇ ਤਾਂ ਹੀ ਤੁਸੀਂ ਖੜ ਸਕਦੇ। ਇਹ ਨਹੀਂ ਹੈਗਾ ਵੀ ਜਿਹੜਾ ਬੰਦਾ ਮੂਹਰੇ ਲੀਡਰ ਬਣਿਆ ਫਿਰਦਾ ਉਹਦੇ ਮਗਰ ਲੱਗ ਜਾਓ, ਉਹ ਮੁੜ ਕੇ ਵਿਕ ਜਾਂਦੇ ਆ, ਤੁਹਾਡੇ ਵਰਗੇ ਮੁੜ ਕੇ ਮੂੰਹ ਲਪੇਟ ਕੇ ਆ ਜਾਂਦੇ ਆ।
ਤੁਹਾਨੂੰ ਐਂ ਵੀ ਕੋਈ ਹੋਰ ਖੜਾ ਹੋ ਜੂ, ਪਰਚੇ ਹੋਣਗੇ ਉਹ ਤੇ ਹੋਣਗੇ, ਪਰਚਿਆਂ ਦਾ ਉਹਨਾਂ ਨੂੰ ਫਾਇਦਾ, ਜਿਹਤੇ ਪਰਚੇ ਹੋ ਜਾਂਦੇ ਆਗੂ ਬਣ ਜਾਂਦਾ, ਉਹ ਤਾਂ ਮੁੜ ਕੇ ਮਿਲ ਜਾਂਦੇ ਆ, ਉਹਨਾਂ ਨੂੰ ਪਤਾ ਹੈ ਮੂਹਰੇ ਇਹਨੂੰ ਖਰੀਦ ਲਓ, ਦੂਜੇ ਗਏ ਬਸ। ਬਾਈ ਮੌਕਾ ਹੀ ਜੈਨੂਅਨ ਬੰਦੇ ਨਾਲ ਖੜੋ, ਕਿਸੇ ਲੀਡਰ ਮਗਰ ਨਾ ਚੱਲੋ, ਠੀਕ ਹੈ? ਕਿਸੇ ਵੀ ਕੋਈ ਜਿਹੜਾ ਬਾਹਲੀਆਂ ਗੱਲਾਂ ਹੀ ਕਰਦਾ ਪੰਜਾਬ ਦਾ, ਉਹਦੇ ਮਗਰ ਨਾ ਚੱਲੋ। ਤੁਹਾਡਾ ਦਿਮਾਗ ਕੰਮ ਕਰਦਾ ਹੋਣਾ ਚਾਹੀਦਾ ਵੀ ਆਪਾਂ ਕਿਹਦੇ ਨਾਲ ਜਾਣਾ। ਜੇ ਜੈਨੂਅਨ ਬੰਦੇ, ਕਿਉਂਕਿ ਉਹ ਵਿਕ ਜਾਂਦੇ ਆ, ਸਰਕਾਰਾਂ ਨੂੰ ਵੀ ਪਤਾ ਵੀ ਇਹ ਲੋਕ ਤਾਂ ਭੇਡ ਚਾਲ ਆ, ਜਿੱਧਰ ਨੂੰ ਹੋ ਗਏ ਹੋ ਗਏ, ਆਪਾਂ ਖਰੀਦ ਲੈਣਾ, ਮੁੜ ਕੇ ਸਤਿ ਸ੍ਰੀ ਅਕਾਲ ਆ। ਤਾਂ ਹੀ ਤੁਹਾਡਾ ਕੋਈ ਵੀ ਜਿਹੜਾ ਧਰਨਾ ਪ੍ਰਦਰਸ਼ਨ ਕਰਦੇ, ਜੋ ਕੋਈ ਵੀ ਜਿਹੜੀ ਤੁਹਾਡੀ ਮੰਗ ਆ ਸਿਰੇ ਇਸੇ ਕਰਕੇ ਨਹੀਂ ਚੜ੍ਹਦੀ, ਤੁਸੀਂ ਦੋਗਲੇ ਲੋਕਾਂ ਮਗਰ ਲੱਗੇ ਹੋਏ ਆ ਬਾਈ। ਮੈਂ ਕਹਿੰਦਾ ਵੀ ਪਹਿਲਾਂ ਉਹਨੂੰ ਇਨਸਾਫ ਦਿਵਾਓ ਜਿਹੜੀ ਸੱਚ ਆ, ਸੱਚਾਈ ਆ, ਸਾਰਿਆਂ ਨੂੰ ਪਤਾ ਵਿੱਚ ਇੱਕ ਪੈਸੇ ਦਾ ਝੂਠ ਨਹੀਂ। ਉਹ ਕਦੇ ਮੀਡੀਆ ਸਾਹਮਣੇ ਆਇਆ ਪਰਿਵਾਰ? ਕਦੇ ਦੇਖਿਆ ਸੀ ਕਿਸੇ ਨੇ ਉਹ ਲੇਡੀਜ਼ ਨੂੰ? ਕਾਰਨ ਕੀ ਪਈ ਆ ਤੇ ਹੁਣ ਉਹਨਾਂ ਖੜਨ ਦਾ ਹੱਕ ਬਣਦਾ। ਇਹੋ ਜਿਹੇ ਲੋਕਾਂ ਨਾਲ ਖੜੋ, ਨਾ ਕਿ ਵੀ ਦੁੱਕੀ ਤਿੱਕੀ ਦੇ ਮਗਰ ਹਰੇਕ ਮਗਰ ਚੱਕ ਦੋ, ਉਹਨੂੰ ਹੱਥਾਂ ਤੇ ਚੱਕ ਲੈਂਦੇ ਆ, ਉਹਨਾਂ ਦੀਆਂ ਵੀਡੀਓ ਸ਼ੇਅਰ ਕਰੀ ਜਾਂਦੇ ਆ, ਉਹਨਾਂ ਦੇ ਬੰਦੇ ਚਾਰ ਛੱਡੇ ਹੁੰਦੇ ਆ, ਚਲੋ ਜੀ ਗੱਲ ਬਣ ਗਈ। ਸੋ ਮੈਂ ਇਹੀ ਤੁਹਾਨੂੰ ਲਾਂਭਾ ਹੈ, ਜੇ ਉਹਨੂੰ ਇਨਸਾਫ ਨਾ ਮਿਲਿਆ ਤਾਂ ਮੈਂ ਕਹਿੰਦਾ ਵੀ ਪੰਜਾਬੀ ਜਮਾਂ ਜ਼ੀਰੋ ਆ, ਜਮਾਂ ਜ਼ੀਰੋ ਆ। ਪੰਜਾਬੀਓ, ਜੇ ਤੁਸੀਂ ਆਪਣੀ ਪੰਜਾਬੀਅਤ ਬਚਾਉਣੀ ਆ, ਪਹਿਲਾਂ ਉਹਦੇ ਨਾਲ ਖੜੋ ਜਾ ਕੇ, ਦੂਜੀਆਂ ਗੱਲਾਂ ਬਾਅਦ ਦੀਆਂ ਨੇ। ਉੱਥੇ ਤੁਹਾਡਾ ਜੈਨੂਅਨ ਇਕੱਠ ਹੋਣਾ ਚਾਹੀਦਾ, ਨਾ ਕਿ ਤੁਸੀਂ ਵੀ ਕੋਈ ਮੂਹਰੇ ਸਮਾਜ ਸੇਵੀ ਤੁਰ ਪਿਆ ਜਾਂ ਕੋਈ ਲੀਡਰ ਤੁਰੂਗਾ ਫੇਰ ਤੁਸੀਂ ਤੁਰਨਾ। ਹੁਣ ਮੰਨ ਲਾ ਕੇ ਚੱਲ ਵੀ ਕੋਈ ਕਿਸਾਨ ਆਗੂ ਤੁਰ ਪਏ ਜਾਂ ਲੱਖੇ ਹੋਣੀ ਤੁਰ ਪੈਣ ਜਾਂ ਕੋਈ ਹੋਰ ਸਮਾਜ ਸੇਵੀ ਤੁਰ ਪਏ, ਤੁਸੀਂ ਮਗਰੇ ਡਾਰਾਂ ਬੰਨ੍ਹ ਕੇ ਚੱਲੋਗੇ। ਉਹਨੇ ਇੱਕ ਕਾਲ ਦੇਤੀ, ਕੋਈ ਤੁਹਾਨੂੰ ਨਹੀਂ ਦੀਂਹਦਾ, ਤੁਹਾਨੂੰ ਕੁਛ ਨਹੀਂ ਪਤਾ ਵੀ ਕੀ ਚਾਹੀਦਾ। ਤੁਸੀਂ ਆਪਦੇ ਤੌਰ ਤੇ ਜਾਓ ਯਾਰ, ਉਹਨਾਂ ਨੂੰ ਕਿਉਂ ਪ੍ਰਮੋਟ ਕਰੀ ਜਾਂਦੇ ਹੋ ਤੁਸੀਂ? ਆਪਦੇ ਤੌਰ ਤੇ ਜਾਓ ਤੁਸੀਂ, ਤੁਸੀਂ ਜਿੱਥੇ ਹੱਕ ਆ, ਜ਼ਰੂਰੀ ਆ, ਉਹਦੇ ਨਾਲ ਖੜੋ, ਆਪਦੇ ਤੌਰ ਤੇ ਖੜੋ। ਇਹ ਕੀ ਮਤਲਬ ਜੇ ਇੱਕ ਕਾਲ ਕਰਤੀ ਤੁਸੀਂ ਗੱਡੀਆਂ ਭਰ ਕੇ ਲੈ ਜਾਣੀਆਂ? ਕੀ ਯਾਰ ਤੁਹਾਨੂੰ ਯਕੀਨ ਹੈਗਾ ਕੋਈ ਸਹੀ ਆ? ਮੈਨੂੰ ਤਾਂ ਕਿਸੇ ਤੇ ਕੋਈ ਯਕੀਨ ਨਹੀਂ, ਮੈਂ ਤਾਂ ਨਹੀਂ ਮੰਨਦਾ ਕਿਸੇ ਤੇ ਯਕੀਨ ਆ ਕੋਈ। ਕੋਈ ਤੁਹਾਡਾ ਆਪਦਾ ਦਿਮਾਗ ਨਹੀਂ ਕੰਮ ਕਰਦਾ, ਤੁਸੀਂ ਕਿਸੇ ਦੇ ਮਗਰ ਚੱਲਦੇ ਹੋ, ਤਾਂ ਹੀ ਤੁਸੀਂ ਕਾਮਯਾਬ ਨਹੀਂ, ਤਾਂ ਹੀ ਤੁਹਾਡੇ ਹੱਕ ਨਹੀਂ ਮਿਲਦੇ। ਤੁਸੀਂ ਲੋਕਾਂ ਦੇ ਹਿਸਾਬ ਨਾਲ ਚੱਲਦੇ ਹੋ, ਆਪਦੇ ਹਿਸਾਬ ਨਾਲ ਨਹੀਂ ਚੱਲਦੇ ਤੁਸੀਂ। ਤੁਹਾਨੂੰ ਆਪ ਨੂੰ ਵੀ ਪਤਾ ਹੈ, ਕੱਲੇ ਕੱਲੇ ਇਨਸਾਨ ਨੂੰ ਪਤਾ ਹੈ, ਸ਼ਰੇਆਮ ਸਹੀ ਗੱਲ ਹੈ, ਸਾਫ਼ ਗੱਲ ਹੈ ਵੀ ਰੀਅਲ 'ਚ ਧੱਕਾ ਹੋਇਆ, ਉਹ ਇਨਸਾਫ ਮੰਗ ਰਹੀ ਹੈ। ਇਨਸਾਫ ਮੰਗਣ ਲਈ ਹੁਣ ਜੇ ਉਹ ਕੱਲੀ ਰਹਿ ਗਈ ਤਾਂ ਕੌਣ ਖੜੂ ਉਹਦੇ ਨਾਲ? ਚਲ ਮੰਨ ਕੇ ਚਲੋ ਫੌਜ ਖੜੀ ਆ, ਫੌਜ ਦੇ ਅਫਸਰ ਹੈਗੇ ਆ, ਕਾਨੂੰਨੀ ਕਾਰਵਾਈ ਕਰਦੇ ਆ, ਤੇ ਜਿਹੜੇ ਆਪਾਂ ਊਂ ਉੱਥੇ ਲਾ ਲਾ ਜੀ ਧਰਨਾ ਸਾਡਾ ਆਹ ਹੋ ਗਿਆ, ਆਹ ਹੋ ਗਿਆ, ਤੇ ਜੈਨੂਅਨ ਬੰਦੇ ਨਾਲ ਕਾਹਤੋਂ ਨਹੀਂ ਖੜਦੇ? ਧਰਨੇ ਲਾ ਨਾ ਕਿਸੇ ਦੇ ਮਗਰ ਲਾ ਕੇ ਮੂਹਰਲਾ, ਚਲੋ ਜੀ ਆਪਦਾ ਵਿਕ ਜਾਂਦਾ, ਤੁਸੀਂ ਫੇਰ ਉੱਥੇ ਪਿੱਛੇ ਦੇ ਪਿੱਛੇ ਭੇਡਾਂ ਵਾਂਗੂ ਕੁੱਤੇ ਪੂਛ ਹਿਲਾਉਂਦੇ ਰਹਿ ਜਾਂਦੇ ਆ। ਉਹ ਭੈਣ ਇੰਗਲਿਸ਼ ਬੋਲਦੀ ਆ ਤੇ ਕਮੈਂਟ ਕੀਤਾ ਬੇਵਕੂਫ ਨੇ ਵੀ ਇੰਗਲਿਸ਼ ਬੋਲ ਕੇ ਆਪਦੇ ਆਪ ਨੂੰ ਦੇਸ਼ ਭਗਤ ਸਾਬਤ ਕਰਦੀ। ਇਹ ਚੀਜ਼ ਨਾਲ ਤਾਂ ਕੋਈ ਮੈਥਡ ਹੀ ਨਹੀਂ। ਅੰਗਰੇਜ਼ੀ ਅਗਲੇ ਦੀ ਲੈਂਗੁਏਜ ਹੋ ਸਕਦੀ, ਉਹ ਇੰਗਲਿਸ਼ ਯੂਜ਼ ਕਰਦੇ ਹੁੰਦੇ ਆ। ਜਿਹੜਾ ਜ਼ਿਆਦਾ ਇੰਗਲਿਸ਼ ਯੂਜ਼ ਕਰਦਾ ਉਹਨੂੰ ਪੰਜਾਬੀ ਦੇ ਕੁਝ ਵਰਡਾਂ ਦਾ ਨਹੀਂ ਪਤਾ ਲੱਗਦਾ। ਇਹਦਾ ਤਾਂ ਕੋਈ ਹੈ ਨਹੀਂ। ਜਿਹੜੇ ਹੁਣ ਪੰਜਾਬੀ ਬੋਲਦੇ ਆ, ਪੰਜਾਬੀ 'ਚ ਹੀ ਗੱਲਾਂ ਕਰਦੇ ਆ, ਪੰਜਾਬੀ ਨੂੰ ਪ੍ਰਮੋਟ ਕਰਦੇ, ਕੀ ਗਰੰਟੀ ਉਹ ਵੀ ਦੇਸ਼ ਭਗਤ ਆ ਜਾਂ ਪੰਜਾਬ ਨਾਲ ਖੜੇ ਆ? ਯਾਰ ਦੋਗਲੇ ਆ, ਦੋ ਮੂੰਹ ਆ ਲੋਕਾਂ ਦੇ ਯਾਰ, ਤੁਸੀਂ ਕਰੀ ਕੀ ਜਾਂਦੇ ਹੋ ਤੁਸੀਂ?
ਬਾਈ ਜੀ, ਅਖੀਰ 'ਚ ਇਹੀ ਬੇਨਤੀ ਆ, ਪਹਿਲੀ ਗੱਲ ਤੁਸੀਂ ਵੀਡੀਓ ਨਹੀਂ ਸ਼ੇਅਰ ਕਰਦੇ, ਵੀਡੀਓ ਸ਼ੇਅਰ ਕਰਨ ਦਾ ਫਰਜ਼ ਹੈ। ਵੀਡੀਓ ਤੁਸੀਂ ਉਹਨਾਂ ਦੀ ਸ਼ੇਅਰ ਕਰਦੇ ਆ ਵੀ ਜਿਹੜੇ ਦੋ ਮੂੰਹੇ ਲੋਕ ਆ, ਜਿਹੜੇ ਦੋਗਲੇ ਲੋਕ ਆ, ਉਹਨਾਂ ਦੀ ਵੀਡੀਓ ਸ਼ੇਅਰ ਕਰਦੇ ਆ ਤੁਸੀਂ, ਉਹਨਾਂ ਨੂੰ ਪ੍ਰਮੋਟ ਕਰਦੇ ਆ। ਵੀਡੀਓ ਸ਼ੇਅਰ ਕਰਨ ਨੂੰ ਮੈਂ ਤਾਂ ਕਹਿੰਦਾ ਵੀ ਕੱਲੇ ਕੱਲੇ ਬੰਦੇ ਦੇ ਕੋਲ ਜਾਵੇ ਵੀਡੀਓ ਉਹ, ਹਰ ਇੱਕ ਦੇ ਕੰਨੀਂ ਗੱਲ ਲੰਘੇ ਤੇ ਉਹਦੇ ਨਾਲ ਸਪੋਰਟ ਦੇ ਵਿੱਚ ਖੜੋ ਬਾਈ ਜਾ ਕੇ। ਜੇ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਆਪਾਂ ਕਿਸੇ ਗੁਰੂ ਪੀਰ ਦੇ ਨਹੀਂ, ਆਪਣਾ ਕੋਈ ਇਨਸਾਫ ਨਹੀਂ ਹੋਣਾ, ਕਿਸੇ ਵੀ ਨਹੀਂ ਹੋਣਾ। ਜੈਨੂਅਨ ਬੰਦੇ ਨਾਲ ਜਿੰਨਾ ਟਾਈਮ ਖੜਨਾ ਸ਼ੁਰੂ ਨਹੀਂ ਕਰਦੇ। ਆਹ ਤਾਂ ਜੈਨੂਅਨ ਬੰਦੇ ਆ ਯਾਰ, ਇਹ ਤਾਂ ਕੋਈ ਦੋ ਰਾਏ ਨਹੀਂ। ਇੱਥੇ ਤਾਂ ਪਹੁੰਚੋ ਤੁਸੀਂ, ਕਿਸੇ ਨੂੰ ਉਡੀਕਦੇ ਕਾਹਤੋਂ, ਵੇਟ ਕਾਹਤੋਂ ਕਰਦੇ ਆ? ਸੋ ਮੇਰੀ ਅਖੀਰ 'ਚ ਇਹੀ ਬੇਨਤੀ ਆ ਵੀ ਭੈਣ ਨਾਲ ਵੱਧ ਤੋਂ ਵੱਧ ਖੜੋ ਯਾਰ, ਸਪੋਰਟ ਕਰੋ, ਫੇਰ ਹੀ ਜੈਨੂਅਨ ਬੰਦੇ ਨਾਲ ਖੜਨਾ ਸ਼ੁਰੂ ਕਰੋ, ਕਿਸੇ ਦੇ ਮਗਰ ਲੱਗਣਾ ਬੰਦ ਕਰੋ ਬਾਈ ਜੀ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਜੇ ਕਿਸੇ ਨੂੰ ਉੱਚਾ ਨੀਵਾਂ ਬੋਲਿਆ ਗਿਆ ਹੋਵੇ, ਗਲਤ ਬੋਲਿਆ ਹੋਵੇ ਤਾਂ ਮਾਫੀ ਚਾਹੁੰਦਾ, ਪਰ ਸੱਚ ਤਾਂ ਸੱਚ ਹੀ ਹੈ। ਧੰਨਵਾਦ।